ਨੇ, ਉਹਨਾਂ ਨੂੰ ਤੁਸੀਂ ਮਿਟਾ ਲਵੋ। ਇਹ ਕਲੇਸ਼ ਪੰਜ ਨੇ। ਅਵਿਦਿਆ, ਅਵਿਦਿਆ ਦਾ ਮਤਲਬ ਹੈ ਅਗਿਆਨਤਾ ਹੋਣੀ। ਵਿਦਿਆ ਨਾਮ ਵਿਦਿਆ ਦਾ ਹੈ, ਪੜ੍ਹਾਈ ਦਾ ਨਾਮ ਹੈ। ਅਵਿਦਿਆ ਦਾ ਨਾਮ ਅਨਪੜ੍ਹਤਾ ਦਾ ਵੀ ਹੈ। ਅਵਿਦਿਆ ਫਿਰ ਹੈ ਦੂਜਾ ਅਸਮਤਾ, ਕਿਸੇ ਨੂੰ ਆਪਣੇ ਬਰਾਬਰ ਨਾ ਸਮਝਣਾ, ਆਪਣੇ ਸਮਾਨ ਮਨੁੱਖ ਨਾ ਸਮਝਣਾ, ਆਪਣੀ ਮਾਇਆ ਦੇ ਆਧਾਰ ਤੇ, ਆਪਣੇ ਕੋਲ ਪੈਸੇ ਜਾਇਦਾਦ ਦੇ ਆਧਾਰ ਤੇ ਦੂਸਰੇ ਨੂੰ ਨੀਵਾਂ ਕਰਕੇ ਵੇਖਣਾ, ਆਪਣੇ ਪਹਿਨੇ ਹੋਏ ਚੰਗੇ ਕੱਪੜੇ ਨੂੰ ਦੇਖ ਕੇ ਦੂਸਰੇ ਨੂੰ ਹਕਾਰਤ ਨਾਲ ਦੇਖਣਾ ਵੀ ਇਹਦੇ ਕੱਪੜੇ ਅੱਛੇ ਨਹੀਂ, ਚੰਗੇ ਨਹੀਂ ਪਹਿਨੇ ਹੋਏ, ਮਾੜੇ ਨੇ, ਸਸਤੇ ਨੇ, ਇਹ ਗਰੀਬ ਹੈ। ਇਹ ਅਸਮਤਾ ਦੀਆਂ ਨਿਸ਼ਾਨੀਆਂ ਨੇ। ਇਹ ਆਮ ਕਮਜ਼ੋਰੀ ਹੈ ਮਨੁੱਖ ਦੀ, ਹਮੇਸ਼ਾ ਇਸੇ ਤਰੀਕੇ ਨਾਲ ਹੀ, ਇਸੇ ਨਜ਼ਰ ਨਾਲ ਉਹ ਦੇਖਦਾ ਹੈ। ਅਵਿਦਿਆ, ਅਸਮਤਾ, ਰਾਗ, ਆਪਣਿਆਂ ਨਾਲ ਮੋਹ। ਜੇ ਮੋਹ ਹੈ ਤਾਂ ਆਪਣਾ ਕਿੰਨਾ ਵੀ ਧੀ ਪੁੱਤਰ ਬੁਰਾ ਹੈ ਪਰ ਉਹਦੀ ਉਸਤਤ, ਪਰਾਇਆ ਧੀ ਪੁੱਤ ਕਿੰਨਾ ਵੀ ਚੰਗਾ ਹੈ, ਕੋਈ ਵਿਅਕਤੀ ਕਿੰਨਾ ਵੀ ਚੰਗਾ ਹੈ, ਉਹਦੀ ਬੁਰਾਈ। ਇਹ ਹੈ ਰਾਗ ਦੀ ਨਿਸ਼ਾਨੀ, ਮੋਹ ਦੀ ਨਿਸ਼ਾਨੀ। ਮੋਹ ਵਿੱਚ ਆ ਕੇ ਮਨੁੱਖ ਆਪਣਿਆਂ ਦਾ ਪੱਖ ਲੈਂਦਾ ਹੈ ਤੇ ਦੂਸਰਿਆਂ ਦੇ ਸੱਚ ਨੂੰ ਵੀ ਝੂਠ ਕਰ ਦਿੰਦਾ ਹੈ। ਦ્વੈਸ਼, ਈਰਖਾ ਕਰਨੀ, ਸਾੜਾ ਕਰਨਾ ਕਿਸੇ ਨੂੰ ਦੇਖ ਕੇ, ਕਿਸੇ 'ਚ ਐਵੇਂ ਦੋਸ਼ ਆਰੋਪਣ ਕਰਨੇ। ਜੁੱਤੀ ਕਿਸੇ ਨੇ ਚੰਗੀ ਪਹਿਨੀ ਹੈ ਤੇ ਪੀੜ ਆਪਣੀ ਅੱਡੀ 'ਚ ਹੋਣੀ, ਕੱਪੜਾ ਕਿਸੇ ਨੇ ਚੰਗਾ ਪਹਿਨਿਆ ਹੈ ਤੇ ਦੁੱਖ ਹੋਣਾ ਵੀ ਇਹਨੇ ਪਹਿਨਿਆ ਕਿਉਂ, ਇਹਦੇ ਵਧੀਆ ਕੱਪੜਾ ਕਿਉਂ ਪਾਇਆ ਹੋਇਆ ਹੈ। ਰਾਗ, ਦ્વੈਸ਼, ਈਰਖਾ। ਮੇਰਾ ਘਰ ਸਾਦਾ ਜਿਹਾ, ਇਹਦੇ ਨਾਲ ਕਿੰਨੀ ਇਹਨੇ ਤਿੰਨ ਮੰਜ਼ਲੀ ਕੋਠੀ ਖੜੀ ਕਰ ਲਈ। ਮੇਰੇ ਕੋਲ ਸਕੂਟਰ ਵੀ ਨਹੀਂ, ਸਾਈਕਲ ਵੀ ਨਹੀਂ ਗਾ, ਇਹ ਵੱਡੀ ਆਡੀਓ ਕਾਰ ਤੇ ਆਉਂਦਾ ਹੈ, ਆਡੀ ਤੇ ਆਉਂਦਾ ਹੈ। ਇਹ ਸਾੜਾ ਹੈ ਦੂਸਰੇ ਨੂੰ ਦੇਖ ਕੇ ਬਿਨਾਂ ਗੱਲ ਤੋਂ। ਸਾੜਾ ਕਰਨ ਦਾ ਨਾਮ ਹੈ ਦ્વੈਸ਼। ਅਵਿਦਿਆ, ਅਸਮਤਾ, ਰਾਗ, ਦ્વੈਸ਼, ਅਭਿਨਿਵੇਸ਼। ਪੰਜਵਾਂ ਕਲੇਸ਼ ਹੈ ਅਭਿਨਿਵੇਸ਼। ਇਹ ਹੈ ਆਪਣੇ ਹੱਥ।